ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਜਰਸੀ ਕ੍ਰਾਸ ਬੱਸੀ ਲੈ ਕੇ ਆਏ, ਜੋ ਕਿ ਕਾਫੀ ਕਲਰ ਦੇ ਵਿੱਚ ਆ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰੋ।
ਨਾਮ ਵੀਰੇ ਮਣੀ, ਪਿੰਡ ਧੌਲਾ ਵੀਰੇ, ਜ਼ਿਲ੍ਹਾ ਬਰਨਾਲਾ।
ਨਾਮ ਵੀਰ ਦਾ ਮਣੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ
ਛਿਆਸੀ ਨੌ ਤਿਰਾਨਵੇਂ ਸਤਾਰਾਂ ਸੱਤ ਸੌ ਦਸ।
ਛਿਆਸੀ ਨੌ ਸੌ ਤਿਰਾਨਵੇਂ ਸਤਾਰਾਂ ਸੱਤ ਸੌ ਦਸ ਵੀਰ ਦਾ ਮੋਬਾਈਲ ਨੰਬਰ ਹੈ।
ਸਤਾਰਾਂ ਸੱਤ ਸੌ ਦਸ।
ਬੜੀ ਸਕਰੀਨ ਤੇ ਬੈੜ ਦੀ ਵੀਡੀਓ ਦੇਖੀ ਹੈ ਵੀਰੇ ਆਪਾਂ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਇਹ ਗਿਆਰਾਂ ਕੁ ਵਜੇ ਜੇਰ ਪਈ ਮੰਨ ਲਾ, ਸਵੇਰੇ ਛੇ ਕੁ ਵਜੇ ਸੂਈ, ਛੇ ਸੱਤ ਵਜੇ।
ਸਵੇਰੇ ਵੀਰ ਕਹਿੰਦਾ ਛੇ ਕੁ ਵਜੇ ਸੂਈ ਆ, ਗਿਆਰਾਂ ਕੁ ਵਜੇ ਜੇਰ ਪੈ ਗਈ। ਪੂਰੀ ਪ੍ਰੋਪਰ ਜੇਰ ਸਾਰੀ ਪਈ ਹੈ।
ਉੱਪਰ ਬਾਈ ਵੀਡੀਓ ਫੋਟੋ ਆਪਣੇ ਕੋਲੇ ਆ ਜੀ।
ਸੀਲ ਠੰਡੀ ਵਧੀਆ ਹੈਗੀ?
ਸੀਲ ਠੰਡੀ ਦੀ ਗਰੰਟੀ ਆ ਭਰਾ।
ਚਵਾਈ ਚਬੂਈ ਨਰਮ ਹੈ?
ਚਵਾਈ ਚੂਈ ਆਪਾਂ ਧਾਰਾਂ ਮਾਰ ਕੇ ਭਰਾ।
ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਚਵਾਈ ਚਬੂਈ ਦੀ ਬਿਲਕੁਲ ਨਰਮ ਹੈ। ਵਾਜਬ ਰੇਟ ਵੀਡੀਓ ਦੇ ਵਿੱਚ ਕਰਵਾਵਾਂਗੇ ਵੀਰ ਤੋਂ।
ਮਾਗਰੀ ਬੱਸੀ ਆ ਬਾਈ ਜਰਸੀ ਦੀ ਦੇਖ।
ਮਾਂਗਰ ਬੱਛੀ ਹੈਗੀ ਜਰਸੀ ਅੰਗ 'ਚ। ਨਾ ਕੱਦ ਜ਼ਿਆਦੇ ਛੋਟਾ ਤੇ ਨਾ ਹੀ ਕੱਦ ਜ਼ਿਆਦੇ ਵੱਡਾ, ਜਰਸੀਆਂ ਵਾਲਾ ਕੱਦ ਪੂਰਾ ਟੌਪ ਦਾ ਹੈਗਾ। ਮੰਨ ਲਓ ਵੀ ਥਣ ਵੀ ਤੁਸੀਂ ਜੱਜਮੈਂਟ ਕਰ ਸਕਦੇ ਹੋ, ਕੱਲਾ ਕੱਲਾ ਨਿਖੜਵਾ ਥਣ ਲੱਗਿਆਗਾ। ਤੋਰੇ ਤਾਰੇ ਦੀ ਬੈੜ ਬਿਲਕੁਲ ਸਾਫ਼ ਹੈਗੀ। ਦੁੱਧ ਵੀਰੇ ਕਿੰਨਾ ਕੁ ਦੇ ਦੂ ਪਹਿਲੇ ਸੂਏ ਐਤਕੀ?
ਉਹ ਬਾਈ ਬਾਰਾਂ ਤੇਰਾਂ ਕਿਲੋ ਦੇ ਦੂ।
ਬਾਰਾਂ ਤੇਰਾਂ ਕਿਲੋ ਦੁੱਧ ਜੈਨੂਅਨ ਵੀਰ ਨੇ ਕਿਹਾ, ਕੋਈ ਗੱਪ ਛੜੱਪ ਵਾਲਾ ਕੰਮ ਨਹੀਂ ਕੀਤਾ। ਥਣ ਲੇਵੇ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਬਾਰਾਂ ਤੇਰਾਂ ਕਿਲੋ ਦੁੱਧ ਕੋਈ ਬੈੜ ਨੂੰ ਜ਼ਿਆਦਾ ਮਾਇਨੇ ਨਹੀਂ ਰੱਖਦਾ। ਕੱਦ ਕਾਠ ਦੇ ਹਿਸਾਬ ਨਾਲ, ਬਰੀਡਿੰਗ ਦੇ ਹਿਸਾਬ ਨਾਲ। ਕੱਲਾ ਕੱਲਾ ਨਿਖੜਵਾ ਥਣ, ਧਾਰਾਂ ਆਪਾਂ ਵੀਡੀਓ ਦੇ ਵਿੱਚ ਮਰਵਾ ਕੇ ਦਿਖਾਵਾਂਗੇ।
ਦੁੱਧ ਤਾਂ ਬਾਈ ਪੰਦਰਾਂ ਕਿਲੋ ਦੇਣਾ, ਆਪਾਂ ਬਾਰਾਂ ਹੈਗੀ ਦੇ, ਮੈਂ ਗਰਮੀ ਗਰਮੀ ਵਾਲੀ ਪੈਂਦੀ ਆ।
ਥਣ ਹਵਾਨੇ ਦੀ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਲੱਤਾਂ ਦੇ ਵਿਚਾਲੇ ਕੰਪੈਕਟ ਆਰਡਰ ਆ। ਕੱਲਾ ਕੱਲਾ ਨਿਖੜਵਾ ਥਣ ਲੱਗਿਆਗਾ ਹੱਥੀ ਚਵਾਈ ਵਾਲਾ। ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਨਿਆਣਾ ਲੈਂਦੀ ਆ ਭਰਾ?
ਹਾਂ ਹਾਂ ਬਾਈ, ਪਾ ਕੇ
ਨਿਆਣਾ ਵੀਰ ਕਹਿੰਦਾ ਲੈਂਦੀ ਹੈ ਕਿ ਵਾਜਬ ਰੇਟ ਵੀਡੀਓ ਦੇ ਵਿੱਚ ਕਰਵਾਵਾਂਗੇ ਆਪਾਂ। ਮਾੜਾ ਚੰਗਾਈ ਬੱਚੀ ਵੀਰੇ। ਲੋ ਬਾਈ, ਬੱਚੀ ਤੁਹਾਨੂੰ ਚੁੰਗਦੀ ਦਿਖਾਤੀ। ਦੇਖੋ, ਵਿੱਚ ਵੀਰਾਂ ਦਾ ਫੋਨ ਆਉਂਦੇ ਰਹਿੰਦੇ ਨੇ ਵੀ ਬੱਚੀ ਚੁੰਗਦੀ ਨੀ ਗੀ। ਬਿਲਕੁਲ ਸੀਲ ਠੰਡੀ ਸ਼ਾਂਤ ਸੁਭਾਅ ਦੀ ਵਹਿੜ ਹੈ, ਦੇਖੋ ਨਰਮ। ਪਹਿਲਾ ਸੂਆ ਮੰਨ ਲਓ ਵੀ ਵਹਿੜਾਂ ਨਹੀਂ ਔਲ ਔਲ ਕਰਦੀਆਂ ਰਹਿੰਦੀਆਂ ਨੇ, ਕੋਈ ਔਲ ਊਲ ਵਾਲਾ ਚੱਕਰ ਵੀ ਨਹੀਂ ਹੈਗਾ। ਬਾਲਟੀ ਧਰੋ ਤੇ ਚੋਲੋ, ਉਹ ਕੰਮ ਹੈਗਾ। ਧਾਰਾਂ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾਤੀਆਂ, ਵਾਜਬ ਰੇਟ ਵੀਡੀਓ ਦੇ ਵਿੱਚ ਕਰਵਾਵਾਂਗੇ।
ਬੋਲੀ ਆ ਬਾਈ, ਦੇਖ ਜਮਾ ਬਾਈ।
ਬਿਲਕੁਲ ਬੋਲੀ ਹੋਈ ਹੈ ਹਜੇ ਵੀਰ ਕਹਿੰਦਾ। ਰੇਟ ਕੀ ਹੋਊਗਾ ਭਰਾ ਵਾਜਬ ਜਾ?
ਰੇਟ ਦਾ ਪੰਤਾਲੀ ਹਜ਼ਾਰ ਬਾਈ।
ਜੈਸ ਨੋ ਵਾਲਾ
ਜੱਸ ਨੂੰ ਵਾਲਾ ਬਾਈ ਹਜ਼ਾਰ ਦਾ ਮਾਨ ਕਰਦਾ ਮੈਂ।
ਪੰਤਾਲੀ ਹਜ਼ਾਰ ਚੋਂ ਵੀਰ ਕਹਿੰਦਾ ਹਜ਼ਾਰ ਰੁਪਈਆ ਮਾਨ ਕਰ ਦਿਆਂਗੇ। ਘਰੇ ਬੰਦਾ ਮਾਨ ਤਾਨ ਜ਼ਰੂਰ ਹੋਊਗਾ। ਐਦਾਂ ਦੀਆਂ ਵੀਡੀਓ।